ਮੈਂ ਕਹਿੰਦਾ ਚੌਧਰ ਦੀ ਭੇਂਟ ਪੰਜਾਬ ਨੂੰ ਚੜ੍ਹਾ ਰਹੇ ਨੇ ਜਾਖੜ ਸਾਹਿਬ, ਤੇ ਬੀਜੇਪੀ ਦੇ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ ਜੀ ਮੁਜ਼ਾਹਰਾ ਕਰ ਰਹੇ ਨੇ ਚੰਡੀਗੜ੍ਹ ਜਾ ਕੇ ਤੇ ਕਹਿ ਰਹੇ ਨੇ ਵੀ ਕਾਤਲਾਂ ਨੂੰ ਸਜ਼ਾ ਦਿਓ ਜਿਹਨੇ ਕਤਲ ਕਰਾਇਆ। ਕਤਲ ਕਿਹਨੇ ਕਰਾਇਆ? ਕਤਲ ਕਰਾਇਆ ਤੁਹਾਡੀ ਬੀਜੇਪੀ ਨੇ, ਤੁਹਾਡੇ ਗ੍ਰਹਿ ਮੰਤਰੀ ਜਿਹੜਾ ਅਮਿਤ ਸ਼ਾਹ ਆ ਤੇ ਖੱਟਰ ਨੇ ਤੇ ਅਨਿਲ ਵਿਜ ਨੇ, ਜਿਨ੍ਹਾਂ ਨੇ ਤੁਹਾਡੇ ਬਣਾਏ ਹੋਏ ਕਾਨੂੰਨ ਦੇ ਮੁਤਾਬਕ ਜਿਹੜੇ ਰਾਜਮਾਰਗ ਰੋਕੇ ਨਹੀਂ ਜਾ ਸਕਦੇ, ਜਿਹੜੇ ਨੈਸ਼ਨਲ ਹਾਈਵੇ ਨੇ, ਜਿਹੜੇ ਰਾਜਧਾਨੀ ਨੂੰ ਜਾਂਦੇ ਨੇ, ਉਹ ਰੋਕੇ ਤੁਹਾਡੀ ਬੀਜੇਪੀ ਸਰਕਾਰ ਨੇ। ਤੁਹਾਡੀ ਬੀਜੇਪੀ ਸਰਕਾਰ ਨੇ ਪੰਜਾਬ ਦੀ ਹੱਦ 'ਚ ਆ ਕੇ, ਜਿੱਥੋਂ ਦੇ ਤੁਸੀਂ ਪ੍ਰਧਾਨ ਹੋ, ਤੁਹਾਡੇ ਸੂਬੇ ਦੀ ਹੱਦ 'ਚ ਆ ਕੇ ਡਰੋਨ ਸਿੱਟੇ, ਤੁਹਾਡੇ ਸੂਬੇ ਦੀ ਹੱਦ 'ਚ ਆ ਕੇ ਆਪਦੀ ਹੱਦ 'ਚ ਖੜੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਤੇ ਤੁਸੀਂ ਇਹਦੇ ਲਈ ਦੋਸ਼ੀ ਕਿਸਾਨਾਂ ਨੂੰ ਮੰਨਦੇ ਹੋ? ਦੋਸ਼ੀ ਆ ਤੁਹਾਡੀ ਬੀਜੇਪੀ ਸਰਕਾਰ, ਚਾਹੇ ਉਹ ਹਰਿਆਣੇ ਦੀ ਆ ਚਾਹੇ ਕੇਂਦਰ ਦੀ ਆ, ਤੇ ਉਹਦੇ ਨਾਲ ਘਿਓ ਖਿਚੜੀ ਹੋ ਤੁਸੀਂ, ਘਿਓ ਖਿਚੜੀ ਤੁਸੀਂ ਉਹਦਾ ਅੰਗ ਹੋ, ਤੁਸੀਂ ਉਹਦੀ ਪੰਜਾਬ ਇਕਾਈ ਦੇ ਪ੍ਰਧਾਨ ਹੋ, ਤੇ ਤੁਸੀਂ ਵੀ ਓਨੇ ਹੀ, ਤੁਹਾਡੇ ਵੀ ਹੱਥ ਲਹੂ ਨਾਲ ਓਨੇ ਹੀ ਲਿਬੜੇ ਨੇ ਜਿੰਨੇ ਖੱਟਰ ਤੇ ਅਮਿਤ ਸ਼ਾਹ ਦੇ ਲਿਬੜੇ ਹੋਏ ਨੇ, ਤੇ ਤੁਸੀਂ ਆਪਦੇ ਲਿਬੜੇ ਹੋਏ ਹੱਥ ਵਿਖਾਉਣ ਦੇ ਵੀ ਦੋਸ਼ੀ ਤੁਸੀਂ ਵੀ ਹੋ। ਤੁਸੀਂ ਉਹਦਾ ਜਿਹੜਾ ਭਾਰ ਸੁੱਟ ਰਹੇ ਹੋ ਕਿਸਾਨਾਂ ਤੇ। ਤੇ ਦੂਜੀ ਗੱਲ, ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕਿਹਦੇ ਲਈ ਕਰ ਰਹੇ ਹੋ? ਕਾਰਵਾਈ ਕਿਹਦੇ ਤੇ ਕਰਾਉਣੀ ਹੈ? ਜਿਹੜਾ ਕਾਤਲ ਹੈ, ਤੇ ਕਾਤਲ ਬੀਜੇਪੀ ਹੈ। ਜਾਂ ਤਾਂ ਬੀਜੇਪੀ ਤੋਂ ਅਸਤੀਫਾ ਦੇ ਕੇ ਤੇ ਕਰੋ ਹਾਂ, ਜਿਹਦੇ ਮਰਜ਼ੀ ਖਿਲਾਫ ਪ੍ਰਦਰਸ਼ਨ ਕਰ ਲਓ। ਤੁਸੀਂ ਜਿਹੜਾ ਇਸ ਸਾਰੀ ਜਿਹੜੀ ਬੀਜੇਪੀ ਦੇ ਖਿਲਾਫ ਹਵਾ ਬਣ ਗਈ ਆ ਵੀ ਬੀਜੇਪੀ ਕਿਸਾਨਾਂ ਦੀ ਕਾਤਲ ਹੈ, ਤੁਹਾਡੀਆਂ ਇਹਨਾਂ ਬੇਵਕੂਫੀਆਂ ਨਾਲੋਂ ਹਵਾ ਬਦਲਣ ਵਾਲੀ ਨਹੀਂ, ਤੁਹਾਡੇ ਖਿਲਾਫ ਹੀ ਜਾਣੀ। ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ ਵੀ ਐਮਐਸਪੀ ਮੈਂ ਦਵਾ ਦਿੰਦਾ, ਉਹ ਭਾਈ ਰੋਕਿਆ ਕਿਹਨੇ ਆ? ਤੁਹਾਡੀ ਸਰਕਾਰ ਤੋਂ ਤੁਹਾਨੂੰ ਖੁਦ ਨੂੰ ਮੰਗ ਪੱਤਰ ਦਿੱਤੇ ਨੇ ਵੀ ਸਾਨੂੰ ਐਮਐਸਪੀ ਦਿਓ। ਤੇਈ ਫਸਲਾਂ ਤੇ ਨਹੀਂ, ਤੇਤੀ ਫਸਲਾਂ ਨੇ ਜਿਹੜੀਆਂ ਕਿਸਾਨ ਪੈਦਾ ਕਰਦੇ ਨੇ, ਸਿਰਫ ਕਣਕ ਝੋਨਾ ਨਹੀਂ, ਕਪਾਹ ਪੈਦਾ ਕਰਦੇ ਨੇ, ਦਾਲਾਂ ਕਿੰਨੀ ਕਿਸਮ ਦੀਆਂ ਨੇ, ਗੰਨਾ ਬੀਜਦੇ ਨੇ, ਸਬਜ਼ੀਆਂ ਕਿੰਨੀ ਕਿਸਮ ਦੀਆਂ ਨੇ, ਇੱਥੋਂ ਤੱਕ ਕਿ ਦੁੱਧ ਪਾਲਣ ਦਾ ਧੰਦਾ ਵੀ ਖੇਤੀ ਨਾਲ ਆਉਂਦਾ। ਔਰ ਉਹ ਕਿਸਾਨ, ਤੁਸੀਂ ਗੱਲ ਕਰਦੇ ਹੋ ਐਮਐਸਪੀ ਦੀ, ਉਹ ਕਿਸਾਨ ਜਿਨ੍ਹਾਂ ਕੋਲ ਜ਼ਮੀਨ ਵੀ ਨਹੀਂ ਹੈਗੀ, ਛੱਤੀਸਗੜ੍ਹ ਤੱਕ ਜਾ ਕੇ ਵੇਖੋ, ਜਿਹੜੇ ਜੰਗਲਾਂ ਦੇ ਵਿੱਚੋਂ ਚੀਜ਼ਾਂ ਤੋੜ ਕੇ ਲਿਆ ਕੇ ਗੁਜ਼ਾਰਾ ਕਰਦੇ ਨੇ, ਵੇਚਦੇ ਨੇ, ਉਹ ਜੰਗਲ ਤੱਕ ਨੂੰ ਤੁਹਾਡੀ ਬੀਜੇਪੀ ਸਰਕਾਰ ਜਿਹਨੇ ਜਿੰਦਲ ਨੂੰ ਦੇਤਾ ਉਹ ਸਾਰਾ ਜੰਗਲ। ਇੱਕ ਪਾਸੇ ਤੁਸੀਂ ਰਾਮ ਰਾਜ ਦੀਆਂ ਗੱਲਾਂ ਕਰਦੇ ਹੋ ਬੀਜੇਪੀ ਵਾਲੇ ਜਾਖੜ ਸਾਹਿਬ, ਇੱਕ ਪਾਸੇ ਤੁਸੀਂ ਰਾਮ ਮੰਦਿਰ ਬਣਾਉਣ ਦੀਆਂ ਗੱਲਾਂ ਕਰਦੇ ਹੋ, ਤੇ ਇੱਕ ਉਹ ਜੰਗਲ ਹਾਥਰਸ ਦਾ ਜਿੱਥੇ ਰਾਮ ਭਗਵਾਨ ਕਹਿੰਦੇ ਬਨਵਾਸ ਕੱਟਿਆ, ਉੱਥੋਂ ਲੰਘ ਕੇ ਗਏ, ਉਹਨੂੰ ਉਜਾੜਨ ਲਈ ਤੁਸੀਂ ਪ੍ਰਾਈਵੇਟ ਕੰਪਨੀ ਨੂੰ ਦਿੱਤਾ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਸੋ ਉਹ ਕਿਸਾਨ ਜੋ ਵੀ ਪੈਦਾ ਕਰਦਾ, ਜਿਹੜੀ ਵੀ ਚੀਜ਼ ਕਿਸਾਨ ਖੇਤ ਦੇ ਵਿੱਚੋਂ ਜਾਂ ਖੇਤ ਦੇ ਸਹਾਇਕ ਧੰਦਿਆਂ ਨਾਲ ਪੈਦਾ ਕਰਦਾ, ਉਹਨਾਂ ਸਾਰਿਆਂ ਤੇ ਐਮਐਸਪੀ ਦੇਣ ਦਾ ਤੁਸੀਂ ਵਾਅਦਾ ਕੀਤਾ ਸੀ। ਤੁਸੀਂ ਲਿਖਤੀ ਜਿਹੜਾ ਰਿਪੋਰਟ ਦਿੱਤੀ ਸੀ ਕਿ ਲਿਖਤੀ ਵਾਅਦਾ ਕੀਤਾ ਸੀ ਵੀ ਅਸੀਂ ਦਿਆਂਗੇ, ਉਦੋਂ ਤੁਸੀਂ ਕਾਂਗਰਸ ਦੇ ਵਿੱਚ ਸੀ ਜਾਖੜ ਸਾਹਿਬ, ਹੁਣ ਤੁਸੀਂ ਜਿਹੜਾ ਗਏ ਚਲੇ ਹੋ। ਦੂਜੀ ਗੱਲ ਇੱਕ ਇਹਨਾਂ ਨੇ ਹੋਰ ਵੀ ਕਹੀ ਆ ਵੀ ਕਣਕ ਝੋਨੇ ਤੇ ਐਮਐਸਪੀ ਮਿਲਦੀ ਏ, ਬਾਕੀ ਦੱਸੋ ਕਿਹੜੀਆਂ ਬੀਜਦੇ ਹੋ?
ਨਾ ਨਾ, ਦੋ ਗੱਲਾਂ ਉਹਨੇ ਕਹੀਆਂ ਅਵਤਾਰ ਜੀ। ਉਹ ਕਹਿੰਦਾ ਇੱਕ ਤਾਂ ਵੀ ਜਿਹੜਾ ਉਹ ਸ਼ੁਭਕਰਨ ਨੌਜਵਾਨ ਮਰਿਆ, ਕਹਿੰਦਾ ਵੀ ਉਹ ਨਾ ਇਹਨਾਂ ਕਿਸਾਨਾਂ ਕਿਸਾਨ ਆਗੂਆਂ ਕਰਕੇ ਸਾਰਾ ਕੁਝ ਹੋਇਆ। ਕਹਿੰਦਾ ਇਹ ਜਿਹੜੇ ਕਿਸਾਨ ਆਗੂ ਨੇ ਇਹ ਇਹ ਆਪਦੀ ਚੌਧਰ ਦੀ ਭੇਟ ਚੜਾ ਰਹੇ ਨੇ ਕਿਸਾਨਾਂ ਦੇ ਪੁੱਤਾਂ ਨੂੰ।
ਬੀਜੇਪੀ ਨਾਲ ਪੰਜਾਬ ਦਾ ਮੇਲ ਹੀ ਹੈ ਨਹੀਂਗਾ, ਨਾ ਬੀਜੇਪੀ ਦੀ ਵਿਚਾਰਧਾਰਾ ਪੰਜਾਬ 'ਚ ਚੱਲ ਸਕਦੀ ਆ। ਉਸ ਸਾਰੇ ਨੂੰ ਪੰਜਾਬ ਨੂੰ ਚੌਧਰ ਦੀ ਭੇਂਟ ਚੜਾ ਰਹੇ ਨੇ। ਕਿਸਾਨ ਆਗੂ ਕੀ ਕਰ ਰਹੇ ਸੀ? ਕਿਸਾਨ ਆਗੂ ਕਿਵੇਂ ਚੌਧਰ ਦੀ ਭੇਂਟ ਚੜਾਏ? ਕਿਸਾਨ ਆਗੂ ਤਾਂ ਆਪਦੀ ਮੰਗ ਨੂੰ ਲੈ ਕੇ ਰਾਜਧਾਨੀ ਜਾ ਰਹੇ ਸੀ। ਸਾਡੇ ਦੇਸ਼ ਦੀ ਰਾਜਧਾਨੀ ਹੈ, ਸਾਡੇ ਦੇਸ਼ ਦੀ ਇੱਕ ਸੰਵਿਧਾਨ ਦੇ ਮੁਤਾਬਕ ਚੱਲਦਾ। ਸੰਵਿਧਾਨ ਦੇ ਵਿੱਚ ਲਿਖਿਆ ਵੀ ਤੁਸੀਂ ਕਿਸੇ ਵੀ ਵਿਚਾਰਧਾਰਾ ਨੂੰ ਮੰਨਦੇ ਹੋ, ਕਿਸੇ ਵੀ ਧਰਮ ਨੂੰ ਮੰਨਦੇ ਹੋ, ਆਜ਼ਾਦੀ ਹੈ ਔਰ ਆਪਣੇ ਕਿੱਤੇ ਅੰਦਰ ਯੂਨੀਅਨ ਬਣਾ ਕੇ ਆਪਣੀਆਂ ਮੰਗਾਂ ਰੱਖਣ ਦੀ ਤੇ ਪ੍ਰਦਰਸ਼ਨ ਕਰਨ ਦੀ ਆਜ਼ਾਦੀ ਹੈ। ਰਾਜਧਾਨੀ ਹੋਵੇ ਜਾਂ ਤੁਹਾਡੇ ਸੂਬੇ ਹੋਣ ਜਾਂ ਤੁਹਾਡੇ ਡਿਸਟ੍ਰਿਕਟ ਹੈੱਡਕੁਆਟਰ ਹੋਣ, ਤੇ ਉੱਥੇ ਕਰਨ ਜਦੋਂ ਕਿਸਾਨ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸੀ ਤਾਂ ਉਹਨਾਂ ਦਾ ਰਸਤਾ ਬਲੌਕ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਨ ਵਾਲੀ ਸਰਕਾਰ ਦੋਸ਼ੀ ਆ, ਕਿਸਾਨ ਕਿਵੇਂ ਦੋਸ਼ੀ ਹੋ ਗਏ? ਸੋ ਮੈਂ ਖੱਟਰ ਇਹਨਾਂ ਨੂੰ ਜਿਹੜਾ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਜਾਖੜ ਸਾਹਿਬ ਤੁਸੀਂ ਆਪਦੇ ਦੋਸ਼ ਹੁਣ ਦੂਜਿਆਂ ਤੇ ਨਾ ਸੁੱਟੋ। ਤੁਸੀਂ ਮਾਰਿਆ, ਤੁਹਾਡੀ ਪਾਰਟੀ ਨੇ ਸਾਡਾ ਕਿਸਾਨ ਸ਼ਹੀਦ ਕੀਤਾ, ਨੌਜਵਾਨ ਮੁੰਡਾ, ਉਹਦਾ ਪਾਪ ਹੁਣ ਧੁੱਪਣਾ ਨਹੀਂ, ਲੋਕ ਤੁਹਾਨੂੰ ਸਬਕ ਸਿਖਾਉਣਗੇ। ਇਹ ਤੁਹਾਡੀਆਂ ਜਿਹੜੀਆਂ ਬੇਵਕੂਫੀਆਂ ਵਾਲੀਆਂ ਗੱਲਾਂ, ਇਹਨਾਂ ਤੇ ਲੋਕ ਹੁਣ ਯਕੀਨ ਨਹੀਂ ਕਰਦੇ।
ਪਰ ਜਿਹੜੀ ਗੱਲ ਉਹ ਕਹਿੰਦੇ ਆ, ਉਹ ਕਹਿੰਦੇ ਵੀ ਤੇਈ ਫਸਲਾਂ ਦੀ ਐਮਐਸਪੀ ਪੰਜਾਬ 'ਚ ਮੰਨੀ ਮੰਗੀ ਜਾਂਦੇ ਨੇ। ਉਹ ਕਹਿੰਦੇ ਪਹਿਲੀ ਤਾਂ ਗੱਲ ਕਿਸਾਨ ਆਗੂਆਂ ਨੂੰ ਪਤਾ ਹੀ ਨਹੀਂ ਤੇਈ ਫਸਲਾਂ ਕਿਹੜੀਆਂ ਨੇ। ਦੂਜੀ ਗੱਲ ਸੁਨੀਲ ਜਾਖੜ ਕਹਿੰਦੇ ਵੀ ਇਹ ਤੇਈ ਫਸਲਾਂ ਮੈਨੂੰ ਗਿਣਾ ਦੇਣ ਜਿਹੜੀਆਂ ਪੰਜਾਬ 'ਚ ਬੀਜਦੇ ਨੇ ਤੇ ਐਮਐਸਪੀ ਮੈਂ ਦਵਾ ਦੂੰਗਾ।
ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਜਾਖੜ ਸਾਹਿਬ, ਜਿਹੜੇ ਇਲਾਕੇ ਤੁਸੀਂ ਰਹਿੰਦੇ ਹੋ ਨਾ, ਜਿੱਥੇ ਤੁਹਾਡੇ ਫਾਰਮ ਨੇ, ਫਾਜ਼ਿਲਕਾ ਅਬੋਹਰ ਦੇ ਵਿੱਚ, ਮੌਜਗੜ੍ਹ ਦੇ ਵਿੱਚ, ਉੱਥੇ ਕਿਸਾਨਾਂ ਨੇ ਇਸ ਵਾਰੀ ਕਿੰਨੂਆਂ ਦੀਆਂ ਟਰਾਲੀਆਂ ਭਰ ਕੇ ਸੜਕ ਤੇ ਪਲਟੀਆਂ ਨੇ। ਉਹ ਕਿੰਨੂ ਬੀਜਿਆ ਹੋਇਆ, ਵੱਡੇ ਵੱਡੇ ਬਾਗ ਲੱਗੇ ਨੇ। ਦੱਸੋ ਐਮਐਸਪੀ ਕਿੱਥੇ ਆ? ਤੁਹਾਡੇ ਇਲਾਕੇ ਤੋਂ ਲੈ ਕੇ ਸਾਰਾ ਮਾਲਵਾ ਨਰਮਾ ਕਪਾਹ ਬੀਜਦਾ ਸੀ, ਦੱਸੋ ਐਮਐਸਪੀ ਕਿੱਥੇ ਆ? ਪੁੱਛੋ ਕਿਸਾਨਾਂ ਨੂੰ ਐਮਐਸਪੀ ਤੇ ਵਿਕਿਆ? ਤੁਹਾਡੇ ਇਲਾਕੇ ਦੇ ਵਿੱਚ ਖੁਸ਼ਕ ਇਲਾਕਾ, ਲੋਕ ਸਰੋਂ ਬੀਜਦੇ ਨੇ, ਦੱਸੋ ਐਮਐਸਪੀ ਕਿੱਥੇ ਆ? ਤੁਹਾਡੇ ਇਲਾਕੇ ਦੇ ਵਿੱਚ ਲੋਕ ਸਬਜ਼ੀਆਂ ਬੀਜਦੇ ਨੇ, ਦੱਸੋ ਐਮਐਸਪੀ ਕਿੱਥੇ ਆ? ਸੋ ਸਿਰਫ ਫੋਕਿਆਂ ਗੱਲਾਂ ਕਰਨ ਦੀ ਬਜਾਏ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਐਮਐਸਪੀ ਦਿਓ, ਲੈ ਕੇ ਤੁਸੀਂ ਦਿਓ, ਤੁਸੀਂ ਦਵਾਉਣ ਦੀ ਬਜਾਏ ਤੁਸੀਂ ਉਲਝਾ ਰਹੇ ਹੋ।
ਉਹ ਕਹਿੰਦਾ ਝੋਨਾ ਤੇ ਕਣਕ ਇਹਨਾਂ ਨੇ ਛੱਡਣਾ ਨਹੀਂਗਾ ਤੇ ਐਮਐਸਪੀ ਦੂਜੀਆਂ ਫਸਲਾਂ ਦੀ ਮੰਗਦੇ ਨੇ।
ਵੇਖੋ, ਮੈਂ ਕਹਿੰਦਾ ਜੀ ਸਾਰਾ ਜਿਹੜਾ ਮਾਲਵਾ ਬੈਲਟ ਸੀ ਉਹ ਨਰਮਾ ਬੀਜਦਾ ਸੀ, ਉਹਨਾਂ ਨੂੰ ਧੱਕ ਕੇ ਝੋਨੇ ਕਣਕ ਤੇ ਲਿਆਇਆ ਕੌਣ ਆ? ਸਰਕਾਰ ਲੈ ਕੇ ਆਈ ਆ। ਜਦੋਂ ਤੁਸੀਂ ਕਿਸਾਨਾਂ ਦੇ, ਤੁਸੀਂ ਇਹਨਾਂ ਦੇ ਇਲਾਕੇ 'ਚ ਕਿੰਨੂ ਆ, ਕਿੰਨੂ ਜੇ ਹੁਣ ਵੀ ਐਮਐਸਪੀ ਨਾ ਨਾ ਦਿੱਤੀ ਐਤਕੀ ਉਹਨਾਂ ਨੇ ਸੜਕਾਂ ਤੇ ਸੁੱਟਿਆ, ਅਗਲੀ ਵਾਰ ਨੂੰ ਬਾਗ ਪੱਟ ਦੇਣਗੇ ਲੋਕ, ਕਿਉਂ ਨਹੀਂ?
ਉਹ ਕਹਿੰਦਾ ਕਿੰਨੂ ਤਾਂ ਬਾਹਰ ਭੇਜਣਾ ਸੀ ਪੰਜਾਬ ਤੋਂ, ਤੇ ਕਹਿੰਦਾ ਇਹਨਾਂ ਨੇ ਖਨੌਰੀ ਤੇ ਸ਼ੰਭੂ ਧਰਨੇ ਲਾ ਲਏ, ਸੜਕਾਂ ਬੰਦ ਕਰਤੀਆਂ।
ਬਾਕੀਆਂ ਦੀ ਗੱਲ ਛੱਡਣ।
ਅੱਜ ਕਿਹਾ ਸੁਨੀਲ ਜਾਖੜ ਨੇ, ਕਹਿੰਦਾ ਕਿਸਾਨਾਂ ਦੀਆਂ ਸੜਕਾਂ ਬੰਦ ਕਰਨ ਕਰਕੇ ਸਾਡੇ ਪੰਜਾਬ ਦਾ ਕਿੰਨੂ ਰੁਲ ਗਿਆ, ਉਹ ਬਾਹਰ ਨਹੀਂ ਜਾ ਸਕਿਆ।
ਬਿਲਕੁਲ ਬਕਵਾਸ ਗੱਲ ਹੈ। ਡੱਬਵਾਲੀ ਬਾਰਡਰ ਵੀ ਇਹਨਾਂ ਨੇ ਬੰਦ ਕੀਤਾ, ਉਦੋਂ ਤੱਕ ਕਿਸਾਨ ਨਹੀਂ ਸੀ ਬੈਠੇ ਹੋਏ। ਕਿਸਾਨਾਂ ਦੇ ਆਉਣ ਤੋਂ ਪਹਿਲਾਂ ਹੀ ਸ਼ੰਭੂ ਤੇ ਖਨੌਰੀ ਬੰਦ ਕਰਤਾ। ਟ੍ਰੇਨਾਂ ਦੇ ਰਾਹੀਂ ਕਿੰਨੂ ਬਾਹਰ ਜਾ ਸਕਦਾ। ਅੱਛਾ, ਇਹਨਾਂ ਨੂੰ ਇਹ ਪੁੱਛੇ ਵੀ ਜਿਹੜੀ ਹੱਦ ਤੇ ਬੈਠੇ ਨੇ, ਰਾਜਸਥਾਨ ਦੀ ਹੱਦ, ਰਾਜਸਥਾਨ ਵਾਲੇ ਪਾਸੇ ਤੇ ਕਿਸਾਨਾਂ ਨੇ ਜਾਣਾ, ਉਹ ਕਿਉਂ ਬੰਦ ਕਰਤੀ ਤੁਹਾਡੀ ਰਾਜਸਥਾਨ ਦੀ ਬੀਜੇਪੀ ਗਵਰਨਮੈਂਟ ਨੇ? ਉਧਰ ਤੋਂ ਜਿੰਨਾ ਮਰਜ਼ੀ ਕਿੰਨੂ ਬਾਹਰ ਘੱਲਿਆ ਜਾ ਸਕਦਾ ਸੀ। ਸਿਰਫ ਇਹ ਬਿਲਕੁਲ ਇਹਨਾਂ ਦੇ ਬਹੁਤ ਬੇਵਕੂਫੀ ਵਾਲੇ ਬਿਆਨ ਨੇ। ਜੇ ਤੁਸੀਂ ਕਿੰਨੂ ਖਰੀਦੋਗੇ ਬਾਹਰ ਤਾਂ ਤਾਂ ਹੀ ਭੇਜੋਗੇ ਜੇ ਪੰਜਾਬ ਸਰਕਾਰ ਜਾਂ ਦੂਜੀਆਂ ਜਾਂ ਕੇਂਦਰ ਸਰਕਾਰ ਖਰੀਦੂਗੀ। ਦੱਸੋ ਤੁਸੀਂ ਸਰਕਾਰੀ ਏਜੰਸੀਆਂ ਨੇ ਖਰੀਦ ਕਿੱਥੇ ਕੀਤੀ? ਖਰੀਦ ਤਾਂ ਪ੍ਰਾਈਵੇਟ ਨੇ ਕੀਤੀ ਤੇ ਪ੍ਰਾਈਵੇਟ ਆਪਦਾ ਮਨਮਰਜ਼ੀ ਨਾਲ ਲੁੱਟ ਰਹੇ ਨੇ, ਮਨਮਰਜ਼ੀ ਨਾਲ ਜਾ ਰਹੇ ਨੇ।
ਫਿਰ ਫਿਰ ਜਾਖੜ ਸਾਹਿਬ ਤੇ ਅੱਜ ਬੀਜੇਪੀ ਦੇ ਜਿਹੜੇ ਹੋਰ ਆਗੂਆਂ ਨੇ ਚੰਡੀਗੜ੍ਹ ਪ੍ਰਦਰਸ਼ਨ ਕੀਤਾ, ਉਹਦਾ ਮਤਲਬ ਕੀ ਹੈ?
ਉਹਦਾ ਮਤਲਬ ਜੇ ਪ੍ਰਦਰਸ਼ਨ ਕਰਨਾ, ਬੀਜੇਪੀ ਤੋਂ ਦੇਣ ਅਸਤੀਫਾ, ਕਹਿਣ ਵੀ ਬੀਜੇਪੀ ਨੇ ਪੁੱਤ ਮਾਰਿਆ, ਬੀਜੇਪੀ ਐਮਐਸਪੀ ਨਹੀਂ ਦਿੰਦੀ, ਅਸੀਂ ਅਸਤੀਫਾ ਦਿੰਨੇ ਆ ਤੇ ਅਸੀਂ ਪੰਜਾਬ ਨਾਲ ਖੜੇ ਆ ਤੇ ਅਸੀਂ ਪ੍ਰਦਰਸ਼ਨ ਕਰਾਂਗੇ। ਐਦਾਂ ਦੇ ਪ੍ਰਦਰਸ਼ਨ ਕਰਨਾ ਆਪਦੇ ਉੱਪਰ ਲੱਗੇ ਹੋਏ ਕਲੰਕ ਨੂੰ ਲਾਹੁਣ ਦੀ ਕੋਸ਼ਿਸ਼ ਆ, ਜਿਹੜਾ ਨਹੀਂ ਲੈ ਸਕਦਾ।
ਪਿਆਰਿਓ, ਭਖਦੇ ਸਵਾਲਾਂ ਤੇ ਗੱਲ ਕਰਨ ਲੱਗੇ ਆ ਤੇ ਆਪਣੇ ਨਾਲ ਨੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਅਵਤਾਰ ਸਿੰਘ ਮਹਿਮਾ। ਅਵਤਾਰ ਸਿੰਘ ਜੀ, ਅੱਜ ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਹੋਰਾਂ ਨੇ ਚੰਡੀਗੜ੍ਹ 'ਚ ਇੱਕ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ ਉਹ ਕਹਿੰਦੇ ਜੀ ਕੀਤਾ ਸੀ ਸ਼ੁਭਕਰਨ ਦੇ ਮਾਮਲੇ ਤੇ ਤੇ ਕਿਸਾਨਾਂ ਦੀ ਐਮਐਸਪੀ ਵਾਲੇ ਮੁੱਦੇ ਤੇ। ਔਰ ਬੀਜੇਪੀ ਦਾ ਪ੍ਰਧਾਨ ਅੱਜ ਇਹ ਪੁੱਛ ਰਿਹਾ ਸੀ, ਉਹ ਕਹਿ ਰਿਹਾ ਸੀ ਕਿ ਜਿਹੜਾ ਸ਼ੁਭਕਰਨ ਨੂੰ ਜਿਨ੍ਹਾਂ ਨੇ ਕਤਲ ਕਰਵਾਇਆ, ਉਹਨਾਂ ਤੇ ਇੱਕ ਤਾਂ ਪਰਚਾ ਦਰਜ ਹੋਣਾ ਚਾਹੀਦਾ, ਦੂਜਾ ਉਹ ਤੁਹਾਡੇ ਸੰਯੁਕਤ ਮੋਰਚੇ ਦੇ ਉੱਪਰ ਵੱਡਾ ਸਵਾਲ ਖੜਾ ਕਰ ਰਿਹਾ ਸੀ। ਉਹ ਕਹਿੰਦਾ ਕਿ ਪੰਜਾਬ 'ਚ ਕਹਿੰਦੇ ਆ ਤੇਈ ਫਸਲਾਂ ਦੀ ਐਮਐਸਪੀ ਦਿਓ। ਉਹ ਕਹਿੰਦਾ ਪਹਿਲੀ ਤਾਂ ਗੱਲ ਇਹਨਾਂ ਨੂੰ ਪਤਾ ਹੀ ਨਹੀਂ ਤੇਈ ਫਸਲਾਂ ਕਿਹੜੀਆਂ ਨੇ। ਕਹਿੰਦਾ ਤੇਈ ਫਸਲਾਂ ਮੈਨੂੰ ਗਿਣਾ ਦੇਣ ਜਿਹੜੀਆਂ ਇਹ ਪੰਜਾਬ 'ਚ ਬੀਜਦੇ ਨੇ ਜਾਂ ਬੀਜਣੀਆਂ ਨੇ, ਤੇ ਐਮਐਸਪੀ ਮੈਂ ਦਵਾ ਦੇਣਾ। ਇਹਨਾਂ ਦੋਨਾਂ ਗੱਲਾਂ ਤੇ ਕੀ ਕਹੋਗੇ?
ਦੇਖੋ ਜੀ, ਜਿਹੜਾ ਇਹ ਹੈ ਨਾ ਬੀਜੇਪੀ ਦਾ ਪੰਜਾਬ ਦਾ ਪ੍ਰਧਾਨ ਸੁਨੀਲ ਜਾਖੜ, ਇਹ ਬਹੁਤ ਬੇਵਕੂਫ ਬੰਦਾ, ਕਿਉਂਕਿ ਇਹ ਬੇ ਇੱਕ ਵਾਰੀ ਆਪਾਂ ਕਹਿੰਦੇ ਜਾਂ ਬੇਵਕੂਫ ਜਾਂ ਬੇਵਕੂਫ ਬਣਾ ਰਿਹਾ। ਪੰਜਾਬ ਦੇ ਲੋਕਾਂ ਨੂੰ ਬੇਵਕੂਫ ਨਹੀਂ ਤੁਸੀਂ ਬਣਾ ਸਕਦੇ, ਤੁਸੀਂ ਬੇਵਕੂਫ ਹੋ। ਕਿਉਂ ਕਹਿ ਰਿਹਾ ਮੈਂ ਬੇਵਕੂਫ ਹੋ? ਕਿਉਂਕਿ ਤੁਸੀਂ ਲੜਾਈ ਕਿਹਦੇ ਖਿਲਾਫ ਲੜ ਰਹੇ ਹੋ? ਮੁਜ਼ਾਹਰੇ ਤਾਂ ਉਹਨੇ ਕਰਨਾ ਜਿਹੜਾ ਰਾਜ ਸੱਤਾ 'ਚ ਨਾ ਹੋਵੇ, ਜਿਹਦੇ ਕੋਲ ਕੁਛ ਨਾ, ਉਹ ਮੁਜ਼ਾਹਰਾ ਕਰੂਗਾ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ।